ਵਾਹਿਗੁਰੂ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਅਸੀਂ ਲੈ ਕੇ ਆਏ ਹਾਂ ਜੀ ਪੈਲਸ ਬੁੱਕ ਕਰਵਾਓ, ਕੈਟਰਿੰਗ ਦਾ ਖਾਸ ਪ੍ਰਬੰਧ ਹੈ, ਆਰਕੈਸਟਰਾ ਰੈਸਟੋਰੈਂਟ ਵੀ ਅਵੇਲੇਬਲ ਨੇ, veg and non veg, AC ਤੇ ਨੋਨ ਏਸੀ ਰੂਮ ਦਾ ਹਵੇਲੀ hotel F restaurant, banquet hall, Tohana road Jamalpur, ਨੇੜੇ ਪੈਟਰੋਲ ਪੰਪ, ਜਮਾਲਪੁਰ ਸ਼ੇਖਾਂ। 99967 27713, ਦੂਜਾ ਨੰਬਰ ਹੈ ਜੀ 9306624780। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਪੈਲਸ ਹੈ ਜਿਹੜਾ ਅੱਜ ਹੁਣੇ ਹੀ ਬੁੱਕ ਕਰਵਾਓ, ਇਹਨਾਂ ਨੰਬਰਾਂ ਤੇ ਸੰਪਰਕ ਕਰੋ। i20 ਗੱਡੀ ਵਿਕਾਊ ਆ, ਟੌਪ ਮਾਡਲ 2010, CNG all okay, sealed engine, NOC ਮਿਲ ਜੂਗੀ, ਰੇਟ 1,45,000। ਬਾਕੀ ਕੰਡੀਸ਼ਨ ਗੱਡੀ ਦੀ ਓਕੇ ਹੈ ਜੀ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ 1.45 ਰੇਟ ਰੱਖੀ ਗਈ ਜੀ, 10 ਮਾਡਲ ਹੈ, ਟੌਪ ਮਾਡਲ ਹੈ। 98799 11499, ਇਸ ਨੰਬਰ ਤੇ ਫੋਨ ਕਰਕੇ ਤੁਸੀਂ i20 ਗੱਡੀ ਟੌਪ ਮਾਡਲ 2010 1,45,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। 18 ਤਵੀਆਂ ਵਿਕਾਊ ਨੇ ਜੀ, ਮਾਡਲ 2023, ਸੰਗਰੀਏ ਦੀਆਂ ਬਣੀਆਂ ਨੇ ਜੀ, ਰੇਟ ਹੈ 95,000, ਏਰੀਆ ਫਰੀਦਕੋਟ। ਸੰਗਰੀਏ ਦੀਆਂ ਬਣੀਆਂ 18 ਤਵੀਆਂ ਵਿਕਾਊ ਨੇ, 2023 ਮਾਡਲ ਨੇ, 95,000 ਰੇਟ ਰੱਖੀ ਗਈ, ਏਰੀਆ ਫਰੀਦਕੋਟ। 62393 65993, ਇਸ ਨੰਬਰ ਤੇ ਫੋਨ ਕਰਕੇ ਸੰਗਰੀਏ ਦੀਆਂ ਬਣੀਆਂ ਤਵੀਆਂ 18 2023 ਮਾਡਲ 95,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟਾਂ 'ਚ ਜ਼ਰੂਰ ਦੱਸਿਓ, ਜੇਕਰ ਪਸੰਦ ਆਈ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ। ਪ੍ਰੀਤ 6049 ਟਰੈਕਟਰ ਵਿਕਾਊ ਹੈ ਜੀ, 2016 ਮਾਡਲ, 3 ਸਪੀਡ, ਕਰਾਰੋ ਗੇਅਰ, ਪੰਜਾਬ ਨੰਬਰ, ਟਾਇਰ ਨਵੇਂ ਨੇ ਜੀ, ਇੰਜਨ ਗੇਅਰ ਦੀ ਫੁੱਲ ਗਰੰਟੀ ਹੈ, ਮਿਸਤਰੀ ਨਾਲ ਲਿਆ ਕੇ ਚੈੱਕ ਕਰਵਾ ਕੇ ਖਰੀਦ ਸਕਦੇ ਹੋ ਜੀ। ਸਾਰਾ ਸਮਾਨ ਨਾਲ, ਡੈਕ, ਛਤਰੀ। ਏਰੀਆ ਜੀ ਪਿੰਡ ਬੁਰਜ ਹਰੀ ਮਾਨਸਾ, ਨੇੜੇ ਅਜੈਬ ਸਰਪੰਚ ਦਾ ਘਰ। ਰੇਟ ਹੈ 3,90,000 ਰੁਪਏ ਡਿਮਾਂਡ। 97806 14665 ਦੂਜੇ ਨੰਬਰ ਹੈ ਜੀ 97097455, ਇਹਨਾਂ ਦੋਨਾਂ ਨੰਬਰ ਤੇ ਸੰਪਰਕ ਕਰੋ। ਵੱਡੀ ਮਿਣਤੀ 10 ਕਿੱਲੇ ਜਮੀਨ ਵਿਕਾਊ ਹੈ ਜੀ, 2 ਮੋਟਰਾਂ ਤੇ ਨਹਿਰ ਦਾ ਪਾਣੀ, ਰੇਟ 10 ਲੱਖ ਰੁਪਏ ਕਿੱਲੇ ਦਾ। ਵਿੱਚ ਇੱਕ ਸੋਲਰ ਮੋਟਰ ਲੱਗੀ ਹੈ ਤੇ ਇੱਕ ਕਨੈਕਸ਼ਨ ਲੱਗਿਆ। ਏਰੀਆ 7 VLM, ਸ਼ਹਿਰ ਵਿਜੇਨਗਰ, ਵਿਜੇਨਗਰ ਤੋਂ 5 ਕਿਲੋਮੀਟਰ ਅਨੂਪਗੜ੍ਹ। ਵਧੀਆ ਜ਼ਮੀਨ ਹੈ ਜੀ, ਪਾਣੀ ਵਾਲਾ ਡੱਗ ਬਣਿਆ, ਰੋਡ ਦੇ ਉੱਤੇ ਹੈ ਜਮਾ, ਬਹੁਤ ਵਧੀਆ ਲੋਕੇਸ਼ਨ ਤੇ ਹੈ। ਨਰਮਾ ਬੀਜਿਆ ਸੀ ਪਹਿਲਾਂ ਤੇ ਹੁਣ ਕਣਕ, ਜੌਂ ਤੇ ਸਰੋਂ ਬੀਜੀ ਪਈ ਹੈ ਜੀ।
ਪਾਈਪਲਾਈਨ ਪਾਈ ਹੋਈ ਹੈ, ਸਾਰੀਆਂ ਫਸਲਾਂ ਹੁੰਦੇ ਨੇ, ਬੇਸ਼ੱਕ ਤੁਸੀਂ ਝੋਨਾ ਲਾ ਸਕਦੇ ਹੋ ਜੀ। ਵਧੀਆ ਜ਼ਮੀਨ ਹੈ। ਵਿਜੇ ਨਗਰ ਤੋਂ ਜੀ ਸ਼ੋਪਰੀ ਵਾਲੀ ਰੋਡ, ਪੱਕੇ ਖਾਲ, ਪੱਕੇ ਡੈਮ ਬਣੇ ਨੇ ਜੀ। 3 ਕਿੱਲੇ ਰੋਡ ਦਾ ਫਰੰਟ ਹੈ ਜੀ। ਮਿੱਠਾ ਸ਼ਹਿਦ ਵਰਗਾ ਪਾਣੀ ਹੈ ਜੀ। ਪੱਕੇ ਵਾਲ ਲੱਗੇ ਨੇ, ਇੱਕ ਵਾਰੀ 'ਚ ਹੀ ਇਕੱਠਾ ਸਾਰਾ ਵਾਹਣ ਭਰ ਜਾਂਦਾ। ਪੱਕੇ ਵਾਲ ਲੱਗੇ ਹੋਏ ਆ ਜੀ, ਇੱਕ ਵਾਰੀ ਨਾਲ ਹੀ ਸਾਰਾ ਵਾਹਣ ਭਰ ਜਾਂਦਾ। ਦਿੱਤੇ ਨੰਬਰ ਤੇ ਸੰਪਰਕ ਕਰੋ, 9828631997। ਇਸ ਨੰਬਰ ਤੇ ਫੋਨ ਕਰਕੇ ਤੁਸੀਂ 10 ਕਿੱਲੇ ਵੱਡੀ ਮਿਣਤੀ ਜ਼ਮੀਨ ਹੈ ਜਿਹੜੀ ਤੁਸੀਂ 10 ਲੱਖ ਨੂੰ ਕਿੱਲਾ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਜ਼ਮੀਨ ਦੀ ਭਾਲ ਕਰ ਰਹੇ ਹੋ ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਕਿਹੜੇ ਏਰੀਏ ਦੇ ਵਿੱਚ ਕਿੰਨੀ ਜ਼ਮੀਨ, ਤੁਹਾਨੂੰ ਕਿਹੋ ਜਿਹੀ ਜ਼ਮੀਨ ਚਾਹੀਦੀ ਹੈ, ਕਮੈਂਟਾਂ 'ਚ ਦੱਸਿਓ ਜੀ, ਤਾਂ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਲਈ ਲੈ ਕੇ ਆ ਸਕੀਏ। ਤੇ ਚੱਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਨਵੇਂ ਆਏ ਵੀਰ, ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਜੇਕਰ ਕਿਸੇ ਵੀ ਵੀਰ ਭੈਣ ਭਰਾ ਨੇ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਹੋਵੇ ਤਾਂ ਤੁਸੀਂ WhatsApp number note ਕਰ ਲਓ ਜੀ, 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, 1 ਮਿੰਟ ਦੀ ਇੱਕ ਵਧੀਆ ਵੀਡੀਓ ਬਣਾ ਕੇ ਭੇਜੋ ਤੇ ਸਾਰੀ ਜਾਣਕਾਰੀ। ਉਸ ਤੋਂ ਬਾਅਦ ਤੁਹਾਡੀ ਐਡ tractor ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ ਜੀ। ਜ਼ਮੀਨਾਂ ਵਾਲੇ ਵੀਰਾਂ ਨੂੰ ਬੇਨਤੀ ਹੈ, ਪਾਣੀ ਦਾ ਕੀ ਸਾਧਨ ਹੈ, ਕੋਈ ਰੋਡ ਤੇ ਲੱਗਦੀ ਹੈ, ਖਾਲ ਪਹੀ ਕਿਹੜੀ ਆਉਂਦੀ ਹੈ, ਕੋਈ ਕਨੈਕਸ਼ਨ ਵਗੈਰਾ ਤੁਹਾਡੇ ਵਾਹਨ ਦੇ ਵਿੱਚ ਕੀ ਪਾਣੀ ਦਾ ਸਾਧਨ ਹੈ, ਸਾਰੀ ਵੀਡੀਓ ਵਧੀਆ ਬਣਾ ਕੇ ਭੇਜਿਆ ਕਰੋ ਜੀ। ਤੇ ਜੇਕਰ ਕਿਸੇ ਵੀਰ ਨੇ ਕੋਠੀ ਮਕਾਨ ਦੀ ਐਡ ਕਰਵਾਉਣੀ ਹੈ ਤਾਂ ਗੇਟ ਤੋਂ ਲੈ ਕੇ ਅੰਦਰ ਤੱਕ ਦੀ ਸਾਰੀ ਵੀਡੀਓ ਬਣਾ ਕੇ ਫੋਨ ਨੂੰ ਟੇਢਾ ਕਰਕੇ ਪੂਰੀ ਜਾਣਕਾਰੀ ਦੇ ਨਾਲ ਸਾਨੂੰ WhatsApp ਤੇ ਸੈਂਡ ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ ਜੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ, ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਸਤਿ ਸ਼੍ਰੀ ਅਕਾਲ।